ਨਹੀਂ ਹੁੰਦੀ।
ਫਿਰ ਮੈਂ ਹੁਣ ਫਿਰ ਮੇਰੀ ਗੱਲ ਨਹੀਂ, ਤੂੰ ਕਿੱਥੇ ਫਿਰਦਾ ਬਾਬਾ?
ਨਹੀਂ ਹੁੰਦੀ। ਗੱਲ ਮੰਨਿਆ ਕਰ ਤੂੰ। ਉਹ ਨਹੀਂ,
ਇਹਦਾ ਮੈਂ ਬਸ ਤੁਹਾਡਾ ਮਾਨ ਕਰੀ ਨਾ ਬਾਲੇ ਨਹੀਂ ਹੁੰਦੀ।
ਫਿਰ ਫਿਰ ਉਹੀ ਗੱਲ। ਬਸ ਬਸ, ਛੱਡ ਦੇ ਫਿਰ, ਛੱਡ ਦੇ, ਛੱਡ ਦੇ।
ਮਹਾ ਨਹੀਂ ਹੁੰਦੀ ਯਾਰ, ਮੈਂ ਕਿਤ ਮੋੜ ਨੂੰ ਜੀ ਕਰਦਾ ਯਾਰ।
ਯਾਰ, ਅੱਜ ਤਾਂ ਤੂੰ ਬਾਹਲਾ ਖਿੱਚ।
ਛੱਡ ਦੇ, ਮੈਂ ਮੈਂ ਛੱਡ ਦੂੰਗਾ, ਦੱਸ।
ਛੱਡ ਦੇ, ਚੰਗ ਫੜ ਲਈ, ਪੈਸੇ ਵੀ ਦੇਵਾਂਗੇ, ਛੱਡ ਦੇ।
ਨਹੀਂ ਯਾਰ।
ਇਸ ਨਵੀਂ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਮਾਨਸਾ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਮੰਡੀ ਦੀ ਆਪਾਂ ਗੱਲ ਕਰ ਲਈਏ, ਹਰ ਸ਼ੁੱਕਰਵਾਰ ਦੀ ਤਰ੍ਹਾਂ ਲੱਗਦੀ ਹੈ ਤੇ ਅੱਜ ਵੀ ਜਿਹੜੀ ਇਹ ਮੰਡੀ ਲੱਗੀ ਹੋਈ ਆ ਤੀਹ ਤਰੀਕ ਅੱਠਵੇਂ ਮਹੀਨੇ ਦੀ ਦੋ ਹਜ਼ਾਰ ਚੌਵੀ ਤੇ ਸ਼ੁੱਕਰਵਾਰ। ਤੇ ਬਾਕੀ ਅੱਜ ਦੇ ਆਪਾਂ ਜਿਹੜੇ ਤੁਹਾਨੂੰ ਪਸ਼ੂ ਇੱਥੇ ਪਹੁੰਚੇ ਦਿਖਾਉਣਾ, ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਓ। ਜਿਹੜੇ ਫੇਸਬੁੱਕ ਤੇ ਦੇਖਦੇ, ਫੇਸਬੁੱਕ ਨੂੰ ਵੀ ਆਪਣੇ ਇਸ ਨਾਮ ਦੇ ਉੱਤੇ ਚੈਨਲ ਨੂੰ ਫੋਲੋ ਕਰ ਲਿਓ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ ਤੇ ਮੰਡੀ ਵਿੱਚ ਮੱਝਾਂ ਤੁਹਾਨੂੰ ਲੈ ਕੇ ਦਿੰਦੇ ਜਾਣਕਾਰੀ, ਕੀ ਰੇਟ ਹੈ ਅੱਜ ਦੇ ਤੇ ਕਿੰਨਾ ਕਮਾਲ ਆਇਆ। ਲੈ ਵੀ ਮਿੱਤਰੋ, ਤੋਰ ਕੇ ਦਿਖਾਉਣਾ, ਝੋਟੀ ਤਾਜ਼ੀ ਸੂਈ ਹੋਈ ਆ ਤੇ ਬਾਕੀ ਤੁਰਦੀ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ। ਤੇ ਥਣਾਂ ਦੀ ਗੱਲ ਕਰ ਲਈ ਤਾਂ ਥਣਾਂ ਸਾ ਜਿਹੜਾ ਬਹੁਤ ਸੋਹਣਾ ਕੱਲਾ ਕੱਲਾ ਨਿਕਲਵਾ ਥਣ ਲੱਗਿਆ ਤੇ ਫਸਮੇ ਲੇਵੇ ਦੀ ਵਧੀਆ ਦੁੱਧ ਵਾਲੀ ਝੋਟੀ ਆ ਤੇ ਚੰਗੀ ਜੇ ਆਪਾਂ ਕਹੀਏ ਹੈਵੀ ਵਜਨਦਾਰ ਹਨਾ ਮੋੜ ਦਾ ਬਾਈ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਰੇਟ ਦੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਥਣਾਂ ਦੀ ਗੱਲ ਕਰ ਲਈਏ, ਥਣ ਬਹੁਤ ਸਪੇਸ ਤੇ ਆ ਤੇ ਚੰਗੀ ਝੋਟੀ ਤਾਜ਼ੀ ਸੂਈ ਹੋਈ ਆ। ਤੇ ਸਾਹਮਣੇ ਜਿਹੜਾ ਬੱਚਾ ਬੈਠਾ ਉਹ ਵੀ ਤੁਸੀਂ ਦੇਖ ਸਕਦੇ ਹੋ, ਤੇ ਜਿਹੜਾ ਬੱਚਾ ਬੈਠਾ ਉਹ ਵੀ ਤੁਸੀਂ ਦੇਖ ਸਕਦੇ ਹੋ, ਤਾਜ਼ੀ ਸੂਈ ਹੋਈ ਆ ਮੇਨ ਗੱਲ। ਤੇ ਨਿਖੜਵਾ ਥਣ ਲੱਗਿਆ। ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰ ਲਈ, ਝੋਟੀ ਦਾ ਬਣਤਰ ਜਿਹੜੀ ਬੋਡੀ ਬਣਤਰ ਬਹੁਤ ਸੋਹਣਾ। ਤੇ ਆ ਵੀ ਆਪਣੀਆਂ ਬਾਈ। ਤੇ ਬਾਕੀ ਇੱਕ ਝੋਟੀ ਤੁਹਾਨੂੰ ਇਹ ਨਾਲ ਵਾਲੀ ਇਹ ਵੀ ਤੋਰ ਕੇ ਦਿਖਾਉਣਾ ਤੇ ਇਹ ਵੀ ਤਾਜ਼ੀ ਸੂਈ ਹੋਈ ਆ। ਇੱਧਰ ਨੂੰ ਤੋਰ ਬਾਈ, ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਇੱਧਰ ਨੂੰ ਲੈ ਚੱਲ ਬਾਈ, ਇਹਦਾ ਧੁੱਪਾਂ ਦੀ ਲੁੱਕ ਆਊਟ ਤੁਹਾਨੂੰ ਲੈ ਕੇ ਦੇਵਾਂਗੇ। ਤੇ ਥਣਾ ਸਪੇਸ ਬਹੁਤ ਸੋਹਣਾ ਜੇ ਆਪਾਂ ਗੱਲ ਕਰ ਲਈ ਬੋਡੀ ਬਣਤਰ ਝੋਟੀ ਦਾ। ਤੇ ਦੁੱਧ ਵਾਲੀ ਝੋਟੀ ਇਹ ਵੀ ਤਾਜ਼ੀ ਸੂਈ ਹੈ, ਬੱਚੇ ਥੋੜਾ ਜਿਹਾ ਹੇਰਪਾ ਕਰਦੀ ਹੈ। ਤੇ ਪੂਰੀ ਪ੍ਰੋਪਰ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਆ। ਤੇ ਬਾਕੀ ਬਾਈ ਨੂੰ ਬੰਨ੍ਹ ਦੇ, ਦੋ ਝੋਟੀਆਂ ਨੇ, ਦੋਨਾਂ ਦੀ ਡਿਟੇਲ ਆਪਾਂ ਪੁੱਛ ਕੇ ਦੇਵਾਂਗੇ। ਬੰਨ੍ਹਦਾ ਬਾਈ। ਤੇ ਥਣਾਂ ਦੀ ਗੱਲ ਕਰ ਲਈ, ਥਣ ਨਿਖੜਵਾ ਵਧੀਆ ਤੇ ਚੰਗੀਆਂ ਝੋਟੀਆਂ ਨੇ, ਸ਼ਾਇਦ ਇਹ ਹੋਊ ਵੀ ਪਹਿਲਾਂ। ਤੇ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਪੁੱਛ ਕੇ ਦਿੰਦੇ ਆ ਇੱਕ ਨੰਬਰ ਵਾਲੇ ਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਦੱਸੋ।
ਬਘੇਲ ਸਿੰਘ ਜੀ।
ਬਘੇਲ, ਠੀਕ ਹੈ। ਤੇ ਬਘੇਲ ਆਪਾਂ ਗੱਲ ਕਰ ਲਈ ਬਈ ਝੋਟੀ ਦੀ ਕਿੰਨੇ ਸੂਏ ਆ?
ਦੂਜੇ ਸੂਏ ਜੀ।
ਦੂਜੇ ਸੂਏ। ਕਿੰਨੇ ਦਿਨ ਹੋ ਗਏ ਬਈ ਅੱਜ?
ਹਫਤਾ ਹੋ ਗਿਆ ਜੀ।
ਇੱਕ ਹਫਤਾ।
ਹਾਂ ਜੀ।
ਠੀਕ ਆ। ਤੇ ਦੁੱਧ ਬਾਈ ਹੁਣ ਪ੍ਰੋਪਰ ਕਿੰਨਾ ਤਿਆਰ?
ਦੁੱਧ ਤੇਰਾਂ ਲੀਟਰ ਹੈ ਜੀ।
ਤੇਰਾਂ?
ਹਾਂ ਜੀ।
ਠੀਕ ਆ। ਲੈ ਮਿੱਤਰੋ, ਤੇਰਾਂ ਲੀਟਰ ਤਿਆਰ ਆ, ਮਾਨਸਾ ਪਸ਼ੂ ਮੰਡੀ ਦੇ ਖੜੀ ਝੋਟੀ, ਦੂਜੇ ਸੂਏ ਆ ਤੇ ਇੱਕ ਹਫਤੇ ਦੀ ਬਾਈ?
ਹਫਤਾ ਹੋਇਆ ਜੀ।
ਇੱਕ ਹਫਤੇ ਸੂਈ ਆ। ਤੇ ਬਘੇਲ ਬਾਈ ਰੇਟ ਦੀ ਗੱਲ ਐ, ਰੇਟ ਕੀ ਕਰਦਾ?
ਡੇਢ ਦੀ ਦੇ ਦੇਂਗੇ।
ਡੇਢ?
ਹਾਂ ਜੀ।
ਮਾਨਤਾਨ ਹੋ ਜੂ?
ਹਾਂ, ਮਾਨਦਾਰ ਹੋ ਜੀ।
ਠੀਕ ਆ। ਲੈ ਵੀ ਮਿੱਤਰੋ, ਬਾਈ ਰੇਟ ਕਰਦਾ ਡੇਢ ਲੱਖ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਦੂਜੇ ਸੂਏ ਝੋਟੀ ਆ, ਤੇਰਾਂ ਕਿਲੋ ਬਾਈ ਮੌਕੇ ਦੁੱਧ ਜਿਹੜਾ ਤਿਆਰ ਦਾ, ਝੋਟੀ ਹੈ ਚੰਗੀ। ਤੇ ਬਾਕੀ ਆ ਕੇ ਤੁਸੀਂ ਮਾਨਸਾ ਮੰਡੀ ਤੇ ਖਰੀਦ ਸਕਦੇ ਹੋ ਨਾ, ਚੰਗੀ ਝੋਟੀ ਦੁੱਧ ਵਾਲੀ। ਤੇ ਬਾਕੀ ਦੁੱਧ ਵਾਲੇ ਚੰਗੇ ਪਸ਼ੂਆਂ ਦਾ ਜਿਹੜਾ ਦੇਖ ਕੇ ਪਤਾ ਲੱਗ ਜਾਂਦਾ। ਥਣਾਂ ਦੀ ਗੱਲ ਕਰ ਲਈ, ਥਣ ਬਹੁਤ ਸੋਹਣਾ ਤੇ ਤਾਜ਼ੀ ਸੂਈ ਹੋਈ ਆ, ਇੱਕ ਹਫ਼ਤੇ ਦੀ ਆ। ਜਿਹੜੀ ਦੋ ਨੰਬਰ ਵਾਲੀ ਝੋਟੀ ਆਪਾਂ ਤੁਹਾਨੂੰ ਤੋਰ ਕੇ ਦਿਖਾਈ ਸੀ, ਉਹਦੀ ਵੀ ਡਿਟੇਲ ਲੈ ਕੇ ਦਿੰਨੇ ਆ। ਇਹ ਵੀ ਤਾਜ਼ੀ ਸੂਈ ਹੋਈ ਆ। ਸਾਹਮਣੇ ਬੱਚਾ ਖੜਾ ਤੇ ਸਾਹਮਣੇ ਝੋਟੀ ਖੜੀ ਹੈ ਤੇ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਸੁਖਦੇਵ ਸਿੰਘ ਨੰਬਰਦਾਰ।
ਠੀਕ ਆ ਸੁਖਦੇਵ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈ, ਕਿੰਨਵੇਂ ਸੂਏ?
ਇਹ ਪਹਿਲਾ ਸੂਆ ਜੀ ਭਲੂਣ।
ਪਹਿਲਾ ਸੂਆ, ਠੀਕ ਆ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਅੱਜ?
ਅੱਜ ਦਸਵਾਂ ਦਿਨ ਆਈ ਸੂਈ ਨੂੰ।
ਦਸਵਾਂ ਦਿਨ, ਠੀਕ ਆ।
ਹਾਂਜੀ।
ਦੁੱਧ ਬਾਈ ਸੁਖਦੇਵ ਕਿੰਨਾ ਤਿਆਰ ਆ?
ਇਹਦਾ ਸਾਢੇ ਗਿਆਰਾਂ ਕਿਲੋ ਤਿਆਰ ਹੈ ਜੀ।
ਸਾਢੇ ਗਿਆਰਾਂ ਕਿਲੋ ਪੂਰਾ ਜਮਾ ਤਿਆਰ ਆ, ਪਹਿਲੇ ਸੂਏ ਹਨਾ।
ਜਮਾਂ ਨੈਟ। ਹਾਂਜੀ ਹਾਂਜੀ
ਤੇ ਮਿੱਤਰੋ ਪਹਿਲੇ ਸੂਏ ਆ, ਸਾਢੇ ਦਸ ਗਿਆਰਾਂ ਕਿਲੋ ਬਾਈ, ਸਾਢੇ ਗਿਆਰਾਂ ਕਿਲੋ ਤਿਆਰ ਆ, ਪਹਿਲਣ ਝੋਟੀ ਆ।
ਹਾਂਜੀ ਹਾਂਜੀ।
ਤੇ ਬਾਈ ਸੁਖਦੇਵ ਰੇਟ ਦੀ ਗੱਲ ਹੈ, ਰੇਟ ਕੀ ਕਰਦਾ?
ਇਹਦਾ ਇੱਕ ਵੀਹ ਕਰਦੇ ਜੀ।
ਇੱਕ ਵੀ ਮਾਨਤਾਨ ਹੋ ਜੂਗਾ।
ਹਾਂ, ਕਰਦੇ ਹਾਂ।
ਲੈ ਬਾਈ ਇਹ ਵੀ ਮਾਨਸਾ ਮੰਡੀ ਦੇ ਉੱਤੇ ਖੜੀ ਆ ਤੇ ਇੱਕ ਵੀ ਰੇਟ ਕਰਦਾ ਬਾਈ, ਤੇ ਬਾਕੀ ਮਾਨਤਾਨ ਹੋ ਜੂਗਾ। ਰੇਟ ਮੰਡੀ ਦੇ ਹਿਸਾਬ ਬਾਈ ਕਰਨਾ ਪੈਂਦਾ ਹਨਾ, ਮਾਨਤਾਨ ਜ਼ਰੂਰ ਹੋ ਜੂਗਾ।
ਠੀਕ ਹੈ ਜੀ।
ਲੈ ਵੀ ਦੋਸਤ ਨੇ ਇੱਕ ਗੱਭਣ ਗੱਭਣਗੀ ਗੱਭਣ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ, ਤੇ ਤੁਰਦੇ ਨੂੰ ਤੁਸੀਂ ਚੈੱਕ ਕਰ ਲਿਓ। ਤੇ ਆਰਡਰ ਦੀ ਬਣਾਵਟ ਜਿਹੜੀ ਬਹੁਤ ਸੋਹਣੀ ਬਣੀ ਹੋਈ ਆ। ਇਧਰ ਨੂੰ ਲੈ ਚੱਲੀ ਬਾਈ। ਤੇ ਨਿਖੜਵਾ ਥਣ ਲੱਗਿਆ ਤੇ ਕੱਲਾ ਕੱਲਾ ਥਣ ਲੱਗਿਆ ਹਨਾ, ਤੇ ਵਧੀਆ ਚੰਗੀ ਝੋਟੀ ਤਿਆਰ ਹੋ ਕੇ ਜਿਹੜੀ ਆ ਰਹੀ ਆ ਤੇ ਦਿਨ ਲੈਂਦੀ ਆ ਹਜੇ। ਤੇ ਬਾਕੀ ਬਾਈ ਨਾਲ ਕਰਾਂ ਗੱਲਬਾਤ, ਮੋੜ ਦਾ ਬਾਈ ਬੰਨ ਦੇ। ਤੇ ਇਹ ਬਹੁਤ ਸੋਹਣੀ ਝੋਟੀ ਜਿਹੜੀ ਤਿਆਰ ਹੋ ਕੇ ਆ ਰਹੀ ਆ। ਤੇ ਮਾਨਸਾ ਮੰਡੀ ਆ ਮਿੱਤਰੋ, ਹਰ ਸ਼ੁੱਕਰਵਾਰ ਦੀ ਤਰ੍ਹਾਂ ਲੱਗਦੀ ਆ, ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਬਾਕੀ ਇੱਥੇ ਜਿਹੜਾ ਪਸ਼ੂ ਵਧੀਆ ਰੇਟ ਨਾਲ ਮਿਲ ਜਾਂਦਾ, ਜਾਇਜ਼ ਰੇਟ ਤੇ ਮਿਲ ਜਾਂਦਾ, ਤੇ ਜਿਹੋ ਜਿਹਾ ਮਰਜ਼ੀ ਤੁਸੀਂ ਪਸ਼ੂ ਲੈਣਾ ਇੱਥੋਂ ਲੈ ਸਕਦੇ ਹੋ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਤੇ ਦੋਨੇ ਭਾਅ ਜਿਹੜੇ ਇੱਥੇ ਮਿਲ ਜਾਂਦੇ ਆ ਜੇ ਆਪਾਂ ਗੱਲ ਕਰ ਲਈਏ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਲੈ ਕੇ ਦਿੰਦੇ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੋ ਆਪਣਾ।
ਨਾ ਬਾਈ ਅਮਨਦੀਪ।
ਅਮਨਦੀਪ, ਠੀਕ ਆ। ਤੇ ਅਮਨਦੀਪ ਜੀ ਆਪਾਂ ਇਹ ਝੋਟੀ ਦੀ ਬਾਈ ਗੱਲ ਕਰ ਲਈ, ਕਿੰਨੇ ਸੂਏ ਸੂਗੀ?
ਦੂਜਾ ਸੂਆ ਸੂਗੀ ਵੀਰੇ।
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ?
ਦਿਨ ਲੈ ਲੈਂਦੀ ਆ, ਇੱਕ ਦੋ ਦਿਨ ਲੈਂਦੀ ਹੈ।
ਇੱਕ ਦੋ ਦਿਨ ਲੈਂਦੀ ਆ, ਠੀਕ ਆ। ਤੇ ਬਾਈ ਕਿੰਨਾ ਦੁੱਧ ਪਾ ਦੂ ਅਮਨਦੀਪ?
ਦੁੱਧ ਬਾਈ ਇਹਨੇ ਦਿੱਤਾ ਭਲੂਣ ਨੇ ਤੇਰਾਂ ਕਿਲੋ।
ਤੇਰਾਂ ਕਿਲੋ, ਠੀਕ ਆ। ਤੇ ਹੁਣ ਦੂਜੇ ਸੂਏ ਸੂਆ ਨਾ?
ਹੁਣ ਆ ਦੂਜੇ ਸੂਏ ਦੇ ਦੂ ਪੰਦਰਾਂ ਕਿਲੋ ਬਾਈ।
ਪੰਦਰਾਂ ਕਿਲੋ ਖੁੱਲਾ ਪਾਊਗੀ।
ਹਾਂਜੀ।
ਤੇ ਬਾਕੀ ਬਈ ਰੇਟ ਦੀ ਗੱਲ ਆਉਂਦੀ ਅਮਨਦੀਪ, ਰੇਟ ਇੱਕ ਚਾਲੀ ਦੀ, ਮਾਨ ਤਾਨ ਹੁੰਦਾ ਨਹੀਂ?
ਰੇਟ ਬਾਈ ਇੱਕ ਚਾਲੀ ਦੀ ਦੇਣੀ ਆ, ਮੁੱਲ ਤਾਂ ਡੂਢ ਕਰਦੇ ਆ, ਮਾਨ ਤਾਨ ਕਰ ਦਾਂਗੇ ਵੀਰੇ।
ਠੀਕ ਆ, ਵੀ ਰੇਟ ਫਿਕਸ ਹੀ ਕਰਿਆ।
ਹਾਂਜੀ।
ਲੈ ਮਿੱਤਰੋ ਝੋਟੀ ਚੰਗੀ ਆ, ਬਾਈ ਕਹਿੰਦਾ ਇੱਕ ਚਾਲੀ ਦੀ ਦੇਣੀ ਆ, ਮਾਨਤਾਨ ਮਾੜਾ ਮੋਟੀ ਹੋਊ ਨਾ, ਮਾੜਾ ਮੋਟੀ ਹੋਊਗਾ ਮਾਨਤਾਨ।
ਹਾਂ ਬਾਈ।
ਝੋਟੀ ਚੰਗੀ ਆ, ਥਣ ਲੇਵੇ ਦੀ ਬਣਤਰ ਦੀ ਗੱਲ ਕਰੀਏ ਥੋੜਾ ਸਿੰਗਾਂ ਪੱਖੋਂ ਬਾਈ ਜ਼ਰੂਰ ਮਾਰ ਖਾਂਦੀ ਹਨਾ।
ਹਾਂਜੀ।
ਤੇ ਝੋਟੀ ਬਹੁਤ ਚੰਗੀ ਆ। ਤੇ ਬਾਕੀ ਮਾਨਸਾ ਮੰਡੀ ਤੇ ਤੁਸੀਂ ਆ ਕੇ ਜਿਹੋ ਜਿਹਾ ਮਰਜ਼ੀ ਪਸ਼ੂ ਖਰੀਦ ਲਓ, ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ ਨਾ ਬਾਈ।
ਹਾਂ ਬਾਈ।
ਲੈ ਮਿੱਤਰੋ ਬੂਰੀ ਝੋਟੀ ਤੋਰ ਕੇ ਦਿਖਾਉਣਾ, ਇੱਧਰ ਨੂੰ ਲੈ ਕੇ ਆ ਬਾਈ, ਬੂਰੀ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ। ਤੇ ਦੁੱਧ ਹੀ ਬਾਈ ਬਾਰਾਂ ਕਿਲੋ ਦੱਸਦਾ, ਤੇ ਬਾਕੀ ਯਾਰ ਜਾਂਦੀ ਥੋੜਾ ਥਾਂ ਜ਼ਰੂਰ ਮੰਗ ਰਹੇ ਜੁੜਮੇ ਜੇ ਆ, ਤੇ ਮੂਹਰੋਂ ਵਧੀਆ ਸਪੇਸ ਆ ਤੇ ਚੰਗੀ ਝੋਟੀ ਹੈ ਨਾ। ਤੇ ਲਿੱਸਾਪਣ ਜ਼ਰੂਰ ਆ ਥੋੜਾ, ਕਿਉਂਕਿ ਦੁੱਧ ਵਾਲੇ ਪਸ਼ੂ ਜਿਹੜੇ ਹੁੰਦੇ ਆ ਲਿੱਸਾਪਣ ਹੁੰਦੀ ਹੁੰਦਾ।
ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਬੱਚਾ ਵੀ ਇੱਕ ਵਾਰੀ ਜਿਹੜਾ ਉਹ ਸਾਹਮਣੇ ਖੜਾ ਦਿਖਾ ਦਈਏ। ਮਗਰ ਬਾਈ ਕੱਟਾ ਕੱਟੀ, ਮਗਰ ਕੱਟਾ। ਤੇ ਮੰਡੀ ਦੇ ਵਿੱਚ ਰੌਣਕਾਂ ਲਾ ਛੱਡੀਆਂ ਨੇ ਕਿਉਂਕਿ ਚੰਗੀ ਤਿਆਰ ਹੋਈ ਹੋਈ ਹੈ ਮੱਝ। ਤੇ ਬਾਕੀ ਰੇਟ ਰੂਟ ਦੀ ਜਾਣਕਾਰੀ ਲੈ ਕੇ ਦਿੰਦੇ ਇਹਦੀ ਵੀ ਕੀ ਰੇਟ ਕਰਦਾ ਬਾਈ, ਕੀ ਭਾਅ ਬਣਦਾ ਹਨਾ। ਤੇ ਪ੍ਰੋਪਰ ਬਾਈ ਨਾਲ ਗੱਲਬਾਤ ਕਰਦੇ ਹਾਂ। ਚੰਗੀ ਝੋਟੀ ਹੈਗੀ ਤੇ ਰੇਟ ਦੀ ਜਾਣਕਾਰੀ ਲੈ ਕੇ ਦਿੰਦੇ ਹਾਂ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਨਾਮ ਮਨਪ੍ਰੀਤ ਸਿੰਘ ਬਾਈ।
ਮਨਪ੍ਰੀਤ ਜੀ, ਆਪਾਂ ਬਾਈ ਝੋਟੀ ਗੱਲ ਕਰ ਲਈ, ਕਿਵੇਂ ਸੂਈ ਸੂਈ ਆ?
ਇੱਕ ਪੰਜ। ਇਹ ਦੂਜਾ ਸੂਆ ਬਾਈ।
ਦੂਜਾ ਸੂਆ। ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਬਾਈ ਇਹਨੂੰ ਦੋ ਮਹੀਨੇ ਹੋ ਗਏ।
ਦੋ ਮਹੀਨੇ।
ਹਾਂ, ਦੁੱਧ ਬਾਰਾਂ ਕਿਲੋ ਬਾਈ।
ਦੁੱਧ ਬਾਈ ਹੁਣ ਪੂਰਾ ਜਮਾ?
ਹਾਂ,
ਲੈ ਮਿੱਤਰੋ, ਜਿਹੜੇ ਭਰਾ ਬੁਰੀ ਦੇ ਸ਼ੌਕੀਨ ਆ ਤਾਂ ਬਾਰਾਂ ਕਿਲੋ ਬਾਈ ਦੁੱਧ ਤਿਆਰ ਦੱਸਦਾ ਤੇ ਦੋ ਮਹੀਨੇ ਸੂਈ ਆ, ਮਗਰ ਕੱਟਾ। ਤੇ ਮਨਪ੍ਰੀਤ ਰੇਟ ਦੀ ਗੱਲ ਹੈ ਬਾਈ, ਰੇਟ ਕੀ ਕਰਦਾ?
ਮੁੱਲ ਤਾਂ ਇੱਕ ਪੰਜ ਕਰਦੇ ਆ ਬਾਈ, ਮਾਨ ਤਾਂ ਮੌਕੇ ਤੇ ਹੋ ਜਾਊਗਾ।
ਮਾਨਤਾਨ ਮੌਕੇ ਦੇ ਰੇਟ ਮੰਡੀ ਹਿਸਾਬ ਕਰਨਾ ਬਾਈ।
ਹਾਂ ਹਾਂ, ਮੰਡੀ ਦੇ ਰੇਟ।
ਲੈ ਮੁੱਲ ਇੱਕ ਪੰਜ ਕਰਦੇ ਆ ਬਾਈ, ਅੱਜ ਥੋੜੀ ਮੰਡੀ ਤੇਜ਼ ਲੱਗਦੀ ਆ। ਤੇ ਬਾਈ ਕਹਿੰਦਾ ਮਾਨਤਾਨ ਮੌਕੇ ਤੇ ਹੋ ਜੂਗਾ, ਰੇਟ ਮੰਡੀ ਹਿਸਾਬ ਕਰਨਾ ਪੈਂਦਾ। ਤੇ ਜੇ ਕਿਸੇ ਭਰਾ ਨਾਲ ਗੱਲ ਬਣਦੀ ਕਹਿੰਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਫਿਰ ਮੈਂ ਹੁਣ ਜਾ ਨਹੀਂ, ਫਿਰ ਮੇਰੀ ਗੱਲ ਨਹੀਂ, ਤੂੰ ਕਿੱਥੇ ਫਿਰਦਾ?
ਉਹ ਨਹੀਂ,
ਇਹਦਾ ਮੈਂ ਬਸ ਤੁਹਾਡਾ ਮਾਨ ਕਰੀ ਨਾ ਬਾਲੇ ਨਹੀਂ ਹੁੰਦੀ, ਮਹਾ ਨਹੀਂ ਹੁੰਦੀ ਯਾਰ।
ਫੇਰ ਉਹੀ ਗੱਲ। ਬਸ ਬਸ, ਛੱਡ ਦੇ ਫਿਰ, ਛੱਡ ਦੇ, ਛੱਡ ਦੇ।
ਮੈਂ ਕਿਤ ਮੋੜ ਨੂੰ ਜੀ ਕਰਦਾ ਯਾਰ।
ਛੱਡ ਦੇ, ਮੈਂ ਛੱਡ ਦੇ, ਚੰਗ ਫੜ ਲਈ ਪੈਸੇ ਵੀ ਦੇਵਾਂਗੇ, ਛੱਡ ਦੇ।
ਮੈਂ ਛੱਡ ਦੂੰਗਾ, ਦੱਸ ਦੇ। ਨਹੀਂ ਜਾਣਾ।
ਮੈਂ ਇੱਕ ਸੌ
ਤੇਰੇ ਵਾਸਤੇ
ਨਾ ਜਮੀ ਨਹੀਂ ਪੈਂਦਾ, ਇੱਕ ਸੌ ਵੀ ਪੈਂਦਾ।
ਨਾ ਮੇਰੀ ਇੱਕ ਸੌ
ਬੈਠ ਬਾਈ, ਨਹੀਂ
ਉਹ ਬਹਿ ਜਾ ਉਰੇ ਜਾ।
ਲੈ ਵੀ ਦੋਸਤ ਨੇ ਇੱਕ ਆਪਾਂ ਤੁਹਾਨੂੰ ਪੂਰੀ ਮੱਝ ਦਿਖਾਉਣੇ ਆ। ਆ ਇੱਧਰ ਨੂੰ ਜਾਈ, ਇੱਧਰ ਲੱਗੇ। ਤੇ ਤਾਜੀ ਸੂਈ ਹੋਈ, ਤਾਜੀ ਸੂਈ ਹੋਈ ਆ। ਤੇ ਥਣ ਲੇਵੇ ਦੀ ਬੋਡੀ ਦੀ ਬਣਤਰ ਕਰੀਏ ਤਾਂ ਥਣ ਲੇਵਾ ਜਿਹੜਾ ਜਗਾੜ ਵੱਡਾ ਲੱਗਿਆ ਹੋਇਆ ਤੇ ਵੱਡੀ ਮੱਝ ਆ ਗਈ। ਤੋਰੀ ਚੱਲ ਮਾੜਾ ਜਿਹਾ, ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ। ਤੇ ਬਾਈ ਤੋਂ ਪੁੱਛਾਂ ਕਿੰਨਾ ਦੁੱਧ ਆਦਾ। ਤੇ ਗਾੜੀ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਤਗੜੀ ਗਾੜੀ ਆ। ਬੋਲ ਤੇ ਜੇ ਆਪਾਂ ਗਾੜੀ ਦੀ ਗੱਲ ਕਰੀਏ ਹਨਾ, ਗਾੜੀ ਬਹੁਤ ਦੂਰ ਤੱਕ ਜਾਂਦੀ।
ਵੱਜ ਜਾਣਗੀਆਂ ਫਿਰ ਵੀ
ਤੇ ਨਾੜਾਂ ਜੇ ਆਪਾਂ ਉੱਭਰ ਕੇ ਆਈਆਂ ਨਾ ਜਿਹੜੀਆਂ ਨਾੜਾਂ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਵੱਡੀਆਂ ਮੋਟੀਆਂ ਨਾੜਾਂ ਨੇ ਲੇਵੇ ਦੇ ਉੱਪਰ ਗੁੱਝੀਆਂ ਹੋਈਆਂ। ਜੇ ਆਪਾਂ ਗੱਲ ਕਰ ਲਈਏ ਥਣ ਲੇਵੇ ਦੀ ਬਣਤਰ ਦੀ ਤਾਂ ਥਣ ਲੇਵਾ ਵਧੀਆ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਤੇ ਮੈਂ ਥਣਾਂ ਦੀ ਸਪੇਸ ਵਧੀਆ ਗੀ ਤੇ ਨਿਖੜਵਾਂ ਥਣ ਲੱਗਾ ਹੋਇਆ। ਤੇ ਕੱਦ ਵਿੱਡ ਦੀ ਗੱਲ ਕਰੀਏ ਤੇ ਝੋਟੀ ਦਾ ਜਿਹੜਾ ਕੱਦ ਵਿੱਡ ਬਹੁਤ ਹੀ ਜ਼ਿਆਦਾ ਆ। ਸਾਈਡ ਪੋਜ ਵੀ ਤੁਸੀਂ ਦੇਖ ਸਕਦੇ ਹੋ ਨਾ, ਤੇ ਪੂਰਾ ਹੈਵੀ ਕੱਦ ਆ।
ਮਾਨਸਾ ਪਸ਼ੂ ਮੰਡੀ ਤੇ ਪਹੁੰਚੀ ਹੋਈ ਬੂਰੀ ਮੱਝ ਤੇ ਤਾਜ਼ੀ ਸੂਈ ਹੋਈ ਆ, ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ, ਪੁੱਛਦੇ ਹਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੋ ਆਪਣਾ।
ਰੇਸ਼ਮ।
ਰੇਸ਼ਮਾ।
ਹੂੰ।
ਤੇ ਬਾਈ ਰੇਸ਼ਮਾ, ਜੇ ਆਪਾਂ ਗੱਲ ਕਰ ਲਈਏ ਮੱਝ ਦੀ, ਇਹ ਬੂਰੀ ਜਿਹੜੀ ਕਿੰਨੇ ਸੂਏ ਸੂਈ ਹੋਈ ਆ?
ਤੀਜਾ ਸੂਆ ਸੂਆ ਜੀ।
ਤੀਜਾ ਸੂਆ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਹੁਣ?
ਸੂਈ ਨੂੰ ਬਾਰਾਂ ਦਿਨ ਹੋ ਗਏ।
ਬਾਰਾਂ ਦਿਨ। ਦੁੱਧ ਬਾਈ ਰੇਸ਼ਮ ਕਿੰਨਾ ਤਿਆਰ ਆ?
ਹੁਣ ਪੰਦਰਾਂ ਦਿਨ ਆ ਜਮਾ ਪੂਰਾ ਨੈਟ ਡੱਬੇ ਮਾਰ ਦਾਂਗੇ।
ਪੂਰਾ ਜਮਾ, ਠੀਕ ਆ। ਲੈ ਮਿੱਤਰੋ, ਮੱਝ ਵੀ ਵੱਡੀ ਆ, ਤੇ ਜੇ ਆਪਾਂ ਥਣ ਲੇਵੇ ਤੋਂ ਅੰਦਾਜ਼ਾ ਲਾਈਏ, ਥਣ ਲੇਵਾ ਬਹੁਤ ਜ਼ਿਆਦਾ ਹੈਵੀ ਆ, ਕਿਉਂਕਿ ਗਾੜੀ ਬਹੁਤ ਬਾਈ ਗਾੜੀ ਵੀ ਚੰਗੀ ਹੋਵੇ ਨਾ, ਤੇ ਗਾੜੀ ਵੀ ਜੇ ਆਪਾਂ ਕਹਿੰਦੀ ਨਾ ਮੂਹਰੇ ਦੀਂਦੀ ਆ, ਉਹ ਮਿੱਤਰ ਗਾੜੀ ਬਹੁਤ ਚੰਗੀ ਆ।
ਹਾਂ ਹਾਂ ਹਾਂ
ਤੇ ਪੰਦਰਾਂ ਲੀਟਰ ਬਾਈ ਕਹਿੰਦਾ ਹੁਣ ਜਮਾ ਰੈਡੀ ਆ, ਪੰਦਰਾਂ ਲੀਟਰ ਜਮਾ ਰੈਡੀ ਆ।
ਹਾਂ।
ਤੇ ਮੱਝ ਵਿੱਚ ਕਮੀ ਮੇਰੇ ਹਿਸਾਬ ਨਾਲ ਤਾਂ ਕੋਈ ਨਹੀਂ ਲੱਗੀ। ਤੇ ਰੇਸ਼ਮਾ ਰੇਟ ਦੀ ਗੱਲ ਆਉਂਦੀ ਆ ਬਈ, ਰੇਟ ਕੀ ਕਰਦਾ?
ਰੇਟ ਇੱਕ ਚਾਲੀ।
ਇੱਕ ਚਾਲੀ।
ਹੂੰ।
ਲੈ ਵੀ ਇੱਕ ਚਾਲੀ ਰੇਟ ਕਰਦਾ ਰੇਸ਼ਮਾ, ਤੇ ਬਾਕੀ ਮਾਨਤਾਨ ਹੋਊ ਬਈ?
ਹਾਂ, ਹੋ ਜੂ ਬੰਦ।
ਮਾਨਤਾਨ ਜ਼ਰੂਰ ਹੋ ਜੂ, ਕਹਿੰਦਾ ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਰੇਟ ਅੱਜ ਜੇ ਆਪਾਂ ਸਾਰੀ ਮੰਡੀ 'ਚ ਗੱਲ ਕਰੀਏ ਤਾਂ ਤੇਜ਼ ਆ ਰੇਟ। ਤੇ ਬੂਰੀ ਮੱਝ ਆ, ਤੇ ਕੱਦ ਕੁੱਦ ਚੰਗਾ ਵਧੀਆ, ਬੋਡੀ ਬਣਤਰ ਦੁੱਧ ਵਾਲੇ ਸਟਰਕਚਰ ਨੇ ਵਧੀਆ, ਤੇ ਗਾੜੀ ਪਛਾੜੀ ਬਹੁਤ ਚੰਗਾ ਦੁੱਧ ਤਿਆਰ ਕਰਿਆ। ਤੇ ਬਾਈ ਰੇਸ਼ਮ ਦੁੱਧ ਹੋਰ ਵੀ ਵਧੂ?
ਹਾਂ ਹਾਂ, ਵਧੂ ਬਾਈ।
ਦੁੱਧ ਬਾਈ ਕਹਿੰਦਾ ਹੋਰ ਵੀ ਵਾਧੂ ਚੰਗਾ, ਫੀਡ ਫੂਡ ਨਾਲ, ਤੇ ਬਾਈ ਕੋਈ ਮਿਹਨਤ ਕਰਕੇ ਦੁੱਧ ਜਿਹੜੇ ਚੰਗਾ ਲੈ ਸਕਦਾ।
ਹਾਂ।
ਤੇ ਬੂਰੀ ਮੱਝ ਆ ਮਿੱਤਰੋ, ਮਾਨਸਾ ਪਸ਼ੂ ਮੰਡੀ ਤੇ ਖੜੀ ਆ, ਤੇ ਪੰਦਰਾਂ ਲੀਟਰ ਇਸ ਵਕਤ ਕਹਿੰਦਾ ਬਾਈ ਕਹਿੰਦਾ ਤਿਆਰ ਆ, ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਝੋਟੀ ਤੋਰ ਕੇ ਦਿਖਾਉਣਾ ਦੋਸਤੋ, ਤੇ ਚੰਗੀਆਂ ਝੋਟੀਆਂ ਜਿਹੜੇ ਇੱਥੇ ਪਸ਼ੂ ਮੰਡੀ ਮਾਨਸਾ ਦੇ ਆਉਂਦੀਆਂ, ਤੇ ਬਾਈ ਨਾਲ ਕਰਾਵਾਂ ਗੱਲਬਾਤ। ਤੇ ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਬੋਡੀ ਦੀ ਬਣਤਰ ਦੀ ਗੱਲ ਕਰੀਏ ਤਾਂ ਫਸਮਾ ਲੇਵਾ ਜਿਹੜਾ ਪੱਟਾਂ ਦੇ ਵਿੱਚ ਹਨਾ, ਤੁਰਦੀ ਬਹੁਤ ਭੈੜਾ ਹੈਗੀ, ਤੇ ਨਿੱਕਾ ਨਿੱਕਾ ਥਣ, ਤੇ ਵਧੀਆ ਚੰਗੀ ਝੋਟੀ ਹੈਗੀ, ਤੇ ਚੰਗੇ ਦੁੱਧ ਵਾਲੀ ਹੈ। ਤੇ ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਤਾਜ਼ੀ ਸੂਈ ਹੋਈ ਆ, ਜੇ ਆਪਾਂ ਗੱਲ ਕਰ ਲਈਏ ਨਾ, ਮਗਰ ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ। ਬੰਨ ਦੇ ਬਸ ਬੰਨ ਦੇ। ਤੇ ਬਾਕੀ ਦੁੱਧ ਵਾਲੀ ਝੋਟੀ ਆ, ਕਿਉਂ ਦੁੱਧ ਵਾਲੀ ਝੋਟੀ ਜਿਹੜੇ ਪਸ਼ੂਆਂ ਦਾ ਪਤਾ ਲੱਗ ਜਾਂਦਾ, ਚੰਗਾ ਬਾਡੀ ਸਟਰਕਚਰ ਜਿਹੜਾ। ਤੇ ਸਿੰਗਾਂ ਸੁੰਗਾਂ ਦੀ ਪੁੱਠੇ ਦੀ ਗੱਲ ਕਰੀਏ ਤਾਂ ਵਧੀਆ ਚੰਗੀ ਝੋਟੀ ਤਿਆਰ ਹੋ ਕੇ ਆਈ ਇੱਥੇ। ਬਾਕੀ ਪੂਰੀ ਬਾਈ ਤੋਂ ਲੈਣੀ ਡਿਟੇਲ ਕੀ ਕਹਿੰਦਾ ਗਾ, ਬਾਕੀ ਕਰਦੇ ਹਾਂ ਗੱਲਬਾਤ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂ ਬਾਈ ਨਾਮ ਦੱਸੋ।
ਬਾਈ ਨਾਮ ਰਣਜੀਤ ਸਿੰਘ ਜੀ।
ਠੀਕ ਆ। ਤੇ ਰਣਜੀਤ ਬਾਈ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਹੈਗੀ?
ਦੂਜਾ ਸੂਆ ਬਾਈ ਜੀ।
ਦੂਜਾ ਸੂਆ।
ਹਾਂਜੀ।
ਤੇ ਰਣਜੀਤ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਪੰਦਰਾਂ ਦਿਨ ਹੋ ਗਏ ਬਾਈ।
ਪੰਦਰਾਂ ਦਿਨ।
ਹਾਂਜੀ।
ਦੁੱਧ ਬਾਈ ਰਣਜੀਤ ਕਿੰਨਾ ਹੁਣ?
ਦੁੱਧ ਬਾਈ ਬਾਰਾਂ ਲੀਟਰ ਹੈ ਪੂਰਾ ਜਮਾ।
ਪੂਰਾ ਜਮਾ। ਲੈ ਮਿੱਤਰੋ, ਬਾਰਾਂ ਲੀਟਰ ਦੁੱਧ ਤਿਆਰ ਆ, ਦੂਜੇ ਸੂਏ ਝੋਟੀ ਆ। ਤੇ ਬਾਈ ਪਹਿਲੇ ਸੂਏ ਵੀ ਚੰਗਾ ਦਿੱਤਾ ਹੋਊ ਨਾ?
ਹਾਂਜੀ ਹਾਂ ਬਾਈ, ਆਪਣੇ ਖਰੀਦੀ ਹੋਈ ਵੀਰੇ, ਖਰੀਦੀ ਹੋਈ ਆਪਣੇ ਤਾਂ।
ਤੇ ਹੈਂ ਅੱਛਾ, ਖਰੀਦੀ ਹੋਈ ਆ, ਵਪਾਰ ਦਾ ਕੰਮ।
ਹਾਂਜੀ ਹਾਂ ਹਾਂਜੀ।
ਤੇ ਚੰਗੀ ਝੋਟੀ ਆ, ਤੇ ਬਾਈ ਬਾਈਆਂ ਕੋਲ ਚੰਗੇ ਪਸ਼ੂ ਹੁੰਦੇ ਆ, ਤੇ ਮਾਨਸਾ ਮੰਡੀ ਤੁਸੀਂ ਆ ਕੇ ਭਾਲ ਵੀ ਸਕਦੇ ਹੋ। ਤੇ ਬਾਕੀ ਬਾਈ ਰੇਟ ਦੀ ਗੱਲ ਹੈ ਰਣਜੀਤ, ਰੇਟ ਕੀ ਕਰਦਾ?
ਇੱਕ ਤੀਹ ਬਾਈ ਜੀ।
ਇੱਕ ਦੀ ਮਾਨਤਾਨ ਹੋ ਜੂ?
ਹਾਂਜੀ ਹਾਂਜੀ ਹੋ ਜੀ।
ਅੱਜ ਮੰਡੀ ਤੇਜ਼ ਹੈ ਨਾ, ਰੇਟ ਸਾਰੀ ਵੱਧ ਕਰੀ ਜਾਂਦੇ ਆ।
ਹਾਂਜੀ ਬਾਈ।
ਤੇ ਬਾਕੀ ਇੱਕ ਦੀ ਰੇਟ ਆ, ਤੇ ਬਾਕੀ ਤੁਸੀਂ ਬਾਈ ਕੋਲੇ ਆ ਕੇ ਇੱਥੇ ਜਦੋਂ ਸੌਦਾ ਹੁੰਦਾ, ਮੌਕੇ ਦੀ ਮੌਕੇ ਦੀ ਗੱਲ ਹੋਰ ਹੁੰਦੀ ਹੈ, ਤੇ ਉਦੋਂ ਮਾਨਤਾਨ ਜ਼ਰੂਰ ਹੋ ਜੂਗਾ।
ਚਵਾਈ ਚ ਵੀ ਬਹੁਤ ਪੋਲੀ ਹੈ ਬਾਈ।
ਚਵਾਈ ਚਵਾਈ ਕਹਿੰਦਾ ਇੱਕ ਨੰਬਰ ਆ, ਤੇ ਝੋਟੀ ਵੀ ਚੰਗੀ ਆ ਹਨਾ। ਥਣ ਲੇਵੇ ਦੀ ਬੋਡੀ ਦੀ ਬਣਤਰ ਦੀ ਗੱਲ ਕਰੀਏ ਤਾਂ ਥਣਾ ਥੁਣਾ ਦੀ ਜਮਾਂ ਪਹਿਲਾਂ ਝੋਟੀਆਂ ਦਾ ਥਣ ਲੱਗਿਆ, ਤੇ ਚੰਗੀ ਝੋਟੀ ਆ।
ਲੈ ਮਿੱਤਰੋ, ਇੱਕ ਚੰਗੀ ਝੋਟੀ ਦਿਖਾਉਣੇ ਆ ਤੇ ਝੋਟੀ ਬਹੁਤ ਹੈਵੀ ਹੈਗੀ, ਤਾਜ਼ੀ ਸੂਈ ਹੋਈ ਸੀਗੀ ਤੇ ਥੋੜੀ ਜਿਹੀ ਕਮੀ ਆ ਗਈ। ਤੇ ਬਾਕੀ ਤੋਰ ਕੇ ਇੱਕ ਵਾਰੀ ਦਿਖਾ ਦਈਏ ਤੁਹਾਨੂੰ ਤੇ ਫੇਰ ਆਪਾਂ ਜਿਹੜੀ ਗੱਲਬਾਤ ਬਾਈ ਨਾਲ ਕਰਾਂਗੇ। ਸਾਹਮਣੇ ਬੱਚਾ ਵੀ ਦੇਖ ਸਕਦੇ ਤੁਸੀਂ ਹਨਾ, ਤੇ ਝੋਟੀ ਤਕੜੀ ਬਹੁਤ ਹੈਗੀ। ਤੋਰ ਕੇ ਦਿਖਾ ਦਈਏ ਇੱਕ ਵਾਰੀ ਤੇ ਫੇਰ ਆਪਾਂ ਜਿਹੜੀ ਗੱਲਬਾਤ ਬਾਈ ਨਾਲ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕੀ ਕਾਰਨ। ਥੋੜੀ ਜਿਹੀ ਕਮੀ ਜ਼ਰੂਰ ਆ ਗਈ, ਝੋਟੀ ਚੰਗੀ ਸੀਗੀ ਤੇ ਝੋਟੀ ਨਹੀਂ ਇਹ ਰੇਟ ਇਹਦੀ ਕੀਮਤ ਅੰਤ ਹੀ ਨਹੀਂ ਸੀ ਕੋਈ। ਬਾਕੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਬਹੁਤ ਝੋਟੀ ਦਾ ਥਾਣਾ ਜਿਹੜਾ ਉਹ ਮਰ ਗਿਆ ਤੇ ਤਿਲ ਆ ਗਈ ਹਨਾ। ਤੇ ਝੋਟੀ ਜੇ ਆਪਾਂ ਗੱਲ ਕਰੀਏ, ਮੋੜ ਦਾ ਬਾਈ ਮੋੜ ਦਾ, ਤੇ ਥਣ ਲੇਵਾ ਬਹੁਤ ਸੋਹਣਾ ਸੀਗਾ ਤੇ ਪਰ ਤਿਲ ਨੇ ਗਾਲ ਤੜਾ, ਥਣਾ ਸਪੇਸ ਬਹੁਤ ਸੋਹਣਾ ਸੀ। ਕਿਵੇਂ ਸੂਏ ਇਹ? ਪਹਿਲੇ ਸੂਏ। ਪਹਿਲੇ ਸੂਏ ਸੂਈ ਹੋਈ ਆ ਤੇ ਪਹਿਲੇ ਸੂਏ ਜਿਹੜੇ ਲੇਵਾ ਨੇ ਬਹੁਤ ਸੋਹਣਾ ਤਿਆਰ ਕਰਨਾ ਸੀਗਾ ਤੇ ਥਣਾ ਜਿਵੇਂ ਸਪੇਸ ਸੀਗੀ ਹਨਾ, ਚੰਗੀ ਝੋਟੀ ਸੀ। ਬਾਈ ਦਾ ਕੱਦ ਦੇ ਦੇਖ ਲਓ ਬਰਾਬਰ ਆਉਂਦੀ ਆ, ਕੱਦ ਕਾਠ ਪੂਰੀ ਯਾਰ ਵਜਨਦਾਰ ਹੈਵੀ ਝੋਟੀ ਸੀਗੀ ਤੇ ਪਰ ਜਿਹੜਾ ਤਿਲ ਨੇ ਕੰਮ ਸਾਰਾ ਗਾਲਤਾ ਹਨਾ। ਥਣਾ ਦੇ ਜੇ ਆਪਾਂ ਗੱਲ ਕਰੀਏ ਸਪੇਸ ਵੀ ਬਹੁਤ ਸੋਹਣਾ ਸੀਗਾ, ਕੁੰਡੀ ਕਾਂਡੀ ਝੋਟੀ ਪੂਰੀ ਸੀ। ਲੈ ਚੱਲ ਬਾਈ ਬੰਨ ਦੇ। ਤੇ ਬਾਕੀ ਜਿਹੜਾ ਕਮੀ ਨਹੀਂ ਸੀ ਕੋਈ ਝੋਟੀ ਦੇ ਵਿੱਚ ਹਨਾ। ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰ ਲਈਏ ਤਾਂ ਬੋਡੀ ਸਟਰਕਚਰ ਦੀ ਤਾਂ ਪਹਿਲੇ ਸੂਏ ਝੋਟੀ ਸੂਈ ਸੀਗੀ ਤੇ ਬਸ ਜਦੋਂ ਕੋਈ ਕਾਰਨ ਬਹਾਨਾ ਹੁੰਦਾ ਤਾਂ ਜਿਹੜਾ ਇਹਦਾ ਥਣ ਸੀ ਉਹ ਖੜ ਗਿਆ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਦੇ ਹਾਂ। ਬੱਚਾ ਵੀ ਤੁਸੀਂ ਦੇਖ ਸਕਦੇ ਹੋ, ਤਾਜ਼ੀ ਸੂਈ ਹੋਈ। ਇੱਕ ਬਾਈ ਕੋਲ ਹੋਰ ਸੀ ਤੇ ਕੱਲੀ ਹੈਗੀ ਤੇ ਇਹ ਵੀ ਤੁਰਦੀ ਚੈੱਕ ਕਰ ਲਓ ਤੁਸੀਂ, ਤਾਜ਼ੀ ਸੂਈ ਹੋਈ ਆ। ਥਣ ਥੋੜਾ ਜ਼ਰੂਰ ਆ ਜੁੜਮਾਂਗਾ। ਤੇ ਬਾਕੀ ਭਾਅ ਦੀ ਗੱਲ ਕਰੀਏ ਤਾਂ ਮੱਝ ਭਾਅ ਦੇ ਵਿੱਚ ਹੋਊਗੀ, ਕਿਉਂਕਿ ਜਿਹੋ ਜਿਹਾ ਮਾਲ ਆ ਉਹੋ ਜਿਹਾ ਮੁੱਲ ਹੁੰਦਾ। ਤੇ ਮੁੱਲ ਦਾ ਬਾਈ ਵਧੀਆ ਜੇ ਆਪਾਂ ਕਹਿ ਦਈਏ ਘਰੇ ਦੁੱਧ ਪੀਣ ਵਾਸਤੇ ਹਨਾ, ਘੱਟ ਪੈਸੇ ਲਾਉਣੇ ਆ ਤਾਂ ਵਧੀਆ ਮੱਝ ਇੱਥੋਂ ਮਿਲ ਜਾਂਦੀ ਆ ਮਾਨਸਾ ਮੰਡੀ ਤੋਂ। ਤੇ ਬਾਕੀ ਬਾਈ ਤੋਂ ਪੁੱਛਦੇ ਰੇਟ ਰੂਟ ਕੀ ਰਹਿੰਦਾ ਜਾਣਕਾਰੀ ਹਨਾ, ਜਾਇਜ਼ ਰੇਟ ਹੀ ਹੋਊਗਾ ਤੇ ਕੋਈ ਬਾਹਲਾ ਰੇਟ ਨਹੀਂ ਜੇ ਆਪਾਂ ਕਹਿ ਦਈਏ ਹਨਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਤਾਜ਼ੇ ਸੂਈਆਂ ਹੋਈਆਂ ਦੋਨੇ ਤੇ ਉਹਦਾ ਥਣ ਮਰਿਆ ਹੋਇਆ, ਇਹਦੇ ਸਾਰੇ ਚੈਨ ਸਹੀ ਨੇ। ਤੇ ਬਾਕੀ ਬਾਈ ਤੋਂ ਰੇਟ ਦੀ ਜਿਹੜੀ ਜਾਣਕਾਰੀ ਲੈ ਕੇ ਦਿੰਦੇ ਹਾਂ। ਬਾਕੀ ਪੁੱਛਦੇ ਹਾਂ ਬਾਈ ਤੋਂ ਜਾਣਕਾਰੀ, ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸੀਗਾ ਬਈ।
ਤੇ ਬਾਈ ਜਿਹੜੀ ਆਪਾਂ ਅਹ ਪਹਿਲਾਂ ਤਾਂ ਨਾਂ ਦੱਸੀ।
ਗੁਰਵਿੰਦਰ ਬਾਈ ਦਾ।
ਠੀਕ ਆ ਗੁਰਵਿੰਦਰ ਬਾਈ, ਜਿਹੜੀ ਪਹਿਲੇ ਨੰਬਰ ਤੇ ਝੋਟੀ ਤੋਰੀ ਹੈ ਨਾ, ਕਿੰਨੇ ਸੂਏ ਹੈ, ਕੀ ਗੱਲਬਾਤ ਆ?
ਹਾਂ ਬਾਈ। ਇਹ ਬਈ ਪਹਿਲੇ ਸੂਏ ਆ ਡਾਕਟਰ ਬਾਈ।
ਪਹਿਲੇ ਸੂਏ, ਠੀਕ ਹੈ।
ਹਾਂ ਬਾਈ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਬਈ ਇਹਨੂੰ ਐ ਲਾ ਲਓ ਹਫਤਾ ਨੌ ਦਿਨ ਹੋ ਗਏ ਬਈ ਯਾਰ।
ਨੌ ਦਿਨ।
ਹਾਂ, ਸਹੀ ਨੌ ਦਿਨ ਹੋ ਗਏ।
ਤੇ ਦੁੱਧ ਬਾਈ ਕਿੰਨਾ ਹੁਣ?
ਦੁੱਧ ਇਸ ਟਾਈਮ ਬਈ ਅੱਠ ਲੀਟਰ ਹੈਗਾ, ਜਮਾ ਡੱਬੇ ਵਾਲਾ ਅੱਠ ਲੀਟਰ ਹੈ।
ਅੱਠ ਲੀਟਰ। ਤੇ ਥਣ ਬਾਈ ਜਮਾਂਦਰੂ ਮਰਿਆ ਹੋਇਆ ਕਿ ਵੈਸੇ
ਇਹ ਜਮਾਂਦਰੂ ਨਹੀਂ ਬਈ, ਬਾਅਦ ਚ ਮ- ਹੋਇਆ ਬੈਠਾ ਥਾਂ।
ਸੂਣ ਤੋਂ ਬਾਅਦ?
ਹਾਂ, ਸੂਣ ਤੋਂ ਬਾਅਦ।
ਸੂਣ ਤੋਂ ਬਾਅਦ ਮਿੱਤਰੋ ਇਹਦਾ ਥਾਣਾ ਜਿਹੜਾ ਚਲਿਆ ਗਿਆ ਉਹ। ਝੋਟੀ ਸੋਹਣੀ, ਕੀਮਤ ਕੋਈ ਹੈ ਹੀ ਨਹੀਂ ਸੀ ਹਨਾ।
ਹਾਂ ਹਾਂ
ਤੇ ਦੁੱਧ ਹੁਣ ਵੀ ਅੱਠ ਲੀਟਰ ਤਿਆਰ ਆ। ਨਹੀਂ ਬਾਈ, ਪਹਿਲਾਂ ਝੋਟੀ ਨੇ ਵਧੀਆ ਦੁੱਧ ਕੱਢਣਾ ਸੀ ਹਨਾ।
ਤਿਆਰ ਆ ਬਾਈ, ਬਾਕੀ ਕੱਢਣਾ ਬਾਈ ਬਰੀਡ ਦੇ ਹਿਸਾਬ ਨਾਲ ਕੱਢਣਾ ਇਹਨੇ, ਮੈਂ ਕਿਹਾ ਸਾਫ ਸੁਥਰੀ ਝੋਟੀ ਹੈ ਨਾ ਅੰਗਾਂ ਪੈਰਾਂ ਦੀ।
ਠੀਕ ਆ। ਤੇ ਬਾਕੀ ਬਈ ਇਹਦੀ ਮਾਂ ਦਾ ਰਿਕਾਰਡ ਕਿਵੇਂ ਸੀਗਾ?
ਇਹਦੀ ਮਾਂ ਦਾ ਸੋਲਾਂ ਲੀਟਰ ਸੀ ਬਾਈ, ਆਪਣੇ ਕੋਲੋਂ ਹੀ ਗਈ ਸੀ ਇਹਦੀ ਮਾਂ।
ਠੀਕ ਆ।
ਹਾਂ ਬਾਈ,
ਤੇ ਬਾਕੀ ਬਾਈ ਕੋਲੇ ਸਾਰਾ ਬਾਇਓਡਾਟਾ ਵੀ ਹੈਗਾ ਹਨਾ।
ਹਾਂ ਹੈਗਾ ਬਾਈ, ਨਾਲ ਜਿਹੜਾ ਸੀਵਨ ਲੱਗਿਆ ਉਹਦਾ ਵੀ ਹੈ, ਬਾਕੀ ਝੋਟੀ ਦਾ ਤੇ ਇਹਦੀ ਮਾਂ ਦਾ ਵੀ ਹੈਗਾ, ਆਪਣੇ ਕੋਲੋਂ ਗਈ ਹੋਈ ਹੈ ਇਹਦੀ ਮਾਂ।
ਤੇ ਬਿਲਕੁਲ ਬਿਲਕੁਲ। ਤੇ ਬਈ ਇਹਦਾ ਰੇਟ ਦੀ ਗੱਲ ਆਉਂਦੀ ਹੈ ਗੁਰਵਿੰਦਰ, ਇਹਦਾ ਰੇਟ ਕੀ ਆ?
ਰੇਟ ਬਾਈ ਇਹਦਾ ਪਚਾਸੀ ਹਜ਼ਾਰ ਬਸ, ਮਾਨ ਤਾਨ ਕਰ ਦਾਂਗੇ ਬਾਈ।
ਪਚਾਸੀ ਮਾਨਤਾਨ। ਠੀਕ ਆ। ਲੈ ਰੇਟ ਬਈ ਤਿਲ ਦੇ ਹਿਸਾਬ ਪਚਾਸੀ ਹਜ਼ਾਰ ਕਰਦਾ ਬਾਈ, ਕਿਉਂਕਿ ਜੇ ਚਾਰੇ ਥਣ ਥਣ ਚੱਲਦਾ ਹੁੰਦਾ ਫਿਰ ਤਾਂ ਇਹਦੀ ਝੋਟੀ ਦੀ ਕੋਈ ਕੀਮਤ ਹੈ ਨਹੀਂ ਸੀ, ਚੰਗੀ ਸੀ ਝੋਟੀ।
ਹਾਂ
ਤੇ ਗੁਰਵਿੰਦਰ, ਜਿਹੜੀ ਦੂਜੇ ਨੰਬਰ ਤੇ ਬਈ ਆ ਬੱਲੀ ਤੋਰ ਕੇ ਦਿਖਾਈ ਹੈ, ਇਹ ਕਿੰਨੇ ਕੁ ਦਿਨ ਸੂਈ ਹੈ?
ਇਹ ਬਾਈ ਤੀਜੇ ਸੂਏ ਸੂਈ ਹੈ।
ਤੀਜੇ ਸੂਏ।
ਹਾਂ ਇਹਨੂੰ ਹੋ ਗਏ ਬਾਰਾਂ ਦਿਨ ਬਾਈ।
ਕੈ ਦਿਨ ਹੋ ਗਏ? ਬਾਰਾਂ ਦਿਨ।
ਹਾਂ ਹੁਣ ਦੁੱਧ ਇਹਦੇ ਥੱਲੇ ਸਾਢੇ ਬਾਰਾਂ ਬਾਈ ਕੰਡੇ ਵਾਲਾ ਹੈਗਾ।
ਦੁੱਧ ਹੁਣ ਕਿੰਨਾ ਜਮਾ?
ਜਮਾ ਤਲਾਈ ਚ ਬਾਈ ਆਪਣੇ ਕੋਲ ਲਾਈਵ ਵੀਡੀਓ ਹੈ ਸਾਰੀਆਂ ਇਹਦੀਆਂ, ਜਦੋਂ ਵੀ ਮਤਲਬ ਪ੍ਰੋਪਰ ਚੋਂਦੇ ਰਹੇ ਆਪਾਂ, ਬਣਾਉਂਦੇ ਰਹੇ ਨਾਲ ਦੀ ਨਾਲ ਲਾਈਵ ਪਾ ਕੇ।
ਠੀਕ ਹੈ। ਲੈ ਬਾਈ, ਬਿਲਕੁਲ ਬਿਲਕੁਲ। ਬਾਈ ਕਹਿੰਦਾ ਵੀ ਜਿੱਥੋਂ ਲਈ ਆ ਪ੍ਰੋਪਰ ਵੀਡੀਓ ਜਮਾ ਹਨਾ। ਤੇ ਦੁੱਧ ਤਿਆਰ ਆ ਕੰਡੇ ਵਾਲਾ ਬਾਰਾਂ ਕਿਲੋ ਤੇ ਤਾਜ਼ੀ ਸੂਈ ਹੈ ਨਾ ਬਾਈ।
ਹਾਂ ਬਾਈ, ਸੂਈ ਨੂੰ ਇਹਨੂੰ ਹੋ ਗਏ ਬਾਰਾਂ ਦਿਨ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ? ਬਾਰਾਂ ਦਿਨ।
ਹਾਂ
ਤੇ ਗੁਰਵਿੰਦਰ, ਇਹਦੇ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਆ?
ਰੇਟ ਬਾਈ ਇਹਦਾ ਇੱਕ ਦਸ।
ਇੱਕ ਦਸ।
ਹਾਂ ਮਾਨ ਤਾਨ ਖੁੱਲਾ ਕਰਾਂਗੇ ਬਾਈ ਕੋਈ ਜੀ।
ਮਾਨਤਾਨ ਹੋ ਜਾਊਗਾ? ਮੰਡੀਆਂ 'ਚ ਤੇਜ਼ ਲੱਗਦੀ ਹਨਾ, ਸਾਰੀ ਰੇਟ ਮੰਨ ਲਾ ਲੱਖ ਤੋਂ ਉੱਪਰ ਜਾਈ ਜਾਂਦੇ
ਹਾਂ ਨਹੀਂ ਜਾਈ ਜਾਂਦੇ ਬਾਈ, ਦੇਖੋ ਮੰਗੀ ਕੁਛ ਹੀ ਜਾਈਏ, ਪਰ ਮਾਲ ਦੇ ਹਿਸਾਬ ਨਾਲ ਦੇ ਦਾਂਗੇ ਆਪਾਂ, ਕਰਾਂਗੇ ਮਾਨ ਤਾਨ।
ਮਾਲ ਦੇ। ਬਿਲਕੁਲ।
ਹਾਂ।
ਬਾਈ ਕਹਿੰਦਾ ਮੰਡੀ ਦੇ ਹਿਸਾਬ ਮੰਗਣਾ ਪੈਂਦਾ ਤੇ ਬਾਕੀ ਮੌਕੇ ਦੀ ਗੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਜੇ ਤੁਹਾਡੇ ਝੋਟੀਆਂ ਕਈ ਵਾਰ ਪਸੰਦ ਆ ਜਾਂਦੀਆਂ, ਮਾਨਸਾ ਮੰਡੀ ਤੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਇੱਥੇ ਜਿਹੜੇ ਚੰਗੇ ਪਸ਼ੂ ਆ ਜਾਂਦੇ ਮਿੱਤਰੋ ਹਨਾ, ਰੇਟ ਜਿਹੇ ਜਿਹਾ ਮਰਜ਼ੀ ਲਾ ਲਓ, ਚੰਗਾ ਲਾ ਲਓ, ਘੱਟ ਲਾ ਲਓ, ਉਹੋ ਜਿਹਾ ਤੁਹਾਨੂੰ ਇੱਥੋਂ ਮਾਨਸਾ ਮੰਡੀ ਚੋਂ ਜਿਹੜਾ ਪਸ਼ੂ ਨਿਕਲ ਜੂਗਾ, ਕਿਉਂਕਿ ਮੰਡੀ ਇਹੋ ਜਿਹੀ ਆ, ਜਾਇਜ਼ ਰੇਟ ਵਾਲੇ ਪਸ਼ੂ ਵੀ ਮਿਲ ਜਾਂਦੇ ਆ ਤੇ ਬਾਕੀ ਚੰਗੇ ਰੇਟ ਵਾਲੇ ਪਸ਼ੂ ਮਿਲ ਜਾਂਦੇ ਹਨਾ। ਜਿਹੋ ਜਿਹਾ ਮਰਜ਼ੀ ਪਸ਼ੂ ਤੁਸੀਂ ਆਖੋਗੇ, ਕਿੰਨੇ ਦੁੱਧ ਵਾਲਾ, ਮਾੜਾ ਚੰਗਾ, ਸਭ ਪਸ਼ੂ ਉੱਥੇ ਮਿਲਦੇ ਆ। ਤੇ ਬਾਕੀ ਅੱਜ ਦੀ ਵੀਡੀਓ ਕਿਵੇਂ ਲੱਗੀ ਦੋਸਤੋ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਮਿਲਾਂਗੇ ਦੋਸਤੋ ਜਲਦੀ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ, ਸਤਿ ਸ੍ਰੀ ਅਕਾਲ ਜੀ।